ਆ ਸਾਰੇ ਵੀਰੇ ਪਿੱਛੇ। ਬਸ ਇਹ ਗੱਲ ਆ, ਸ਼ਾਰਟ ਹੁਣ ਰੱਖੋ ਰੱਖੋ।
ਅਕਾਲੀ ਦਲ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠੀਆ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਬੋਲੇ ਸੋ ਨਿਹਾਲ।
ਦੇਖੋ ਜੀ, ਇੱਕ ਆ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਆ ਚਾਲੀ ਕਿਲੋ ਇੱਥੋਂ ਹੀਰੋਇਨ ਫੜੀ ਆ ਕੋਠੀਆਂ ਤੋਂ, ਔਰ ਮੈਂ ਸਮਝਦਾ ਵੀ ਹੀਰੋਇਨ, ਮੈਂ ਅਸੀਂ ਤੇ ਵੇਖਿਆ ਵੀ ਪਤਾ ਨਹੀਂ ਕਿੱਡੇ ਕੁ ਵੱਡੇ ਲੈਵਲ ਤੇ ਜਿਹੜਾ ਇਹ ਕੰਮ ਚੱਲ ਰਿਹਾ, ਤੇ ਇਹਨੂੰ ਇੱਕ ਬੰਦਾ, ਇੱਕ ਆਦਮੀ ਮੋਟਰਸਾਈਕਲ ਤੇ ਲੈ ਕੇ ਜਾ ਰਿਹਾ, ਤੇ ਮੋਟਰਸਾਈਕਲ ਡਿੱਗ ਪਿਆ, ਉਹ ਡਰਦਾ ਛੱਡ ਕੇ ਭੱਜ ਗਿਆ, ਤੇ ਚਾਲੀ ਕਿਲੋ ਹੀਰੋਇਨ ਮੋਟਰਸਾਈਕਲਾਂ ਤੇ ਲੈ ਕੇ ਤੁਰੇ ਫਿਰਦੇ ਲੋਕ। ਇਹਨਾਂ ਪੰਜਾਬ ਸਰਕਾਰ ਦਾ ਇੱਥੇ ਆ ਯੁੱਧ ਨਸ਼ਿਆਂ ਵਿਰੁੱਧ ਆ ਔਰ ਫੇਲਿਅਰ ਆ ਇਹਨਾਂ ਦਾ ਵੀ ਇਹ ਨਾ ਉੱਥੇ ਕੁਝ ਕਰ ਸਕੇ ਆ। ਕ- ਪੁਲਿਸ ਕੀ ਕਰ ਰਹੀ ਆ? ਇਹ ਚਾਲੀ ਕਿਲੋ ਨਸ਼ਾ ਇੱਕ ਮੋਟਰਸਾਈਕਲ ਤੇ ਲੈ ਕੇ ਤੁਰਿਆ ਜਾਂਦਾ, ਇਹਦਾ ਮਤਲਬ ਇਹ ਕੁਝ ਨਹੀਂ ਕਰਦੇ, ਇਹਨਾਂ ਦੇ ਪੱਲੇ ਕੱਖ ਨਹੀਂ, ਇੰਟੈਲੀਜੈਂਸ ਇਹਨਾਂ ਦੀ ਹੈ ਨਹੀਂ, ਸਭ ਕੁਝ ਇਹਨਾਂ ਦਾ ਫੇਲ ਹੋਇਆ। ਸੋ ਇਹ ਜਿਹੜਾ ਇਹ ਕੁਝ ਜਿਹੜਾ ਬੜਾ ਵੱਡਾ ਨੁਕਸਾਨ ਹੈ ਪੰਜਾਬੀਆਂ ਦਾ, ਔਰ ਪੰਜਾਬ ਦੇ ਲੋਕਾਂ ਨੂੰ ਜੇ ਇਹ ਸਰਕਾਰਾਂ ਇਹ ਕੁਝ ਨਹੀਂ ਨਾ ਜਾਣਦੀਆਂ ਵੀ ਕਿੱਥੇ ਕੀ ਹੋ ਰਿਹਾ, ਤੇ ਫਿਰ ਇਹ ਬਾਰਡਰ ਦਾ ਏਰੀਆ ਹੈ ਤੇ ਇੱਥੇ ਕੁਝ ਹੋਰ ਵੀ ਨੁਕਸਾਨ ਹੋ ਸਕਦੇ ਆ। ਸੋ ਇਹ ਇਹਨਾਂ ਦਾ ਫੇਲਿਅਰ ਆ। ਮੈਂ ਵੇਖਿਆ ਬੀਬੀ ਸੋਨੀਆ ਮਾਨ ਨੂੰ, ਸਾਡੀ ਉਹ ਧੀਆਂ ਵਰਗੀ ਆ, ਪਰ ਮੈਨੂੰ ਨਹੀਂ ਸਮਝ ਲੱਗਦੀ, ਰਾਤ ਜਾ ਕੇ ਜਦੋਂ ਉਹ ਡਿੱਗ ਪਿਆ, ਫੜ ਲਿਆ ਆ, ਲੋਕਾਂ ਨੇ ਵੇਖਿਆ, ਉਹ ਛੱਡ ਕੇ ਭੱਜ ਗਏ ਆ, ਤੇ ਉਹ ਉਹਨੂੰ ਕਿ ਦੱਸਿਆ, ਟੈਲੀਫੋਨ ਕੀਤਾ ਤੇ ਉਹ ਆਣ ਕੇ ਖਲੋ ਗਈ ਆ ਜੀ, ਅਸੀਂ ਮੈਂ ਮੈਂ ਫੜ ਲਈ। ਇਹ ਕੋਈ ਇਸ ਤਰ੍ਹਾਂ ਦੇ ਜਿਹੜੇ ਅਹ, ਮਤਲਬ ਡਰਾਮੇ ਆ, ਉਹ ਡਰਾਮੇ ਕਰਕੇ ਸਰਕਾਰਾਂ ਨਹੀਂ ਚੱਲਦੀਆਂ, ਡਰਾਮੇ ਕਰਕੇ ਲੋਕਾਂ ਨੂੰ ਉਹ ਮਤਲਬ ਇਨਸਾਫ ਨਹੀਂ ਮਿਲਦਾ। ਇਨਸਾਫ ਜਿਹੜਾ ਉਹ ਅਮ, ਲੋਕਾਂ 'ਚ ਜਾ ਕੇ ਗਰਾਊਂਡ ਲੈਵਲ ਤੇ ਜਿਹੜਾ ਇਨਸਾਫ ਦਿੱਤਾ ਜਾਵੇ, ਫਿਰ ਗੱਲ ਬਣਦੀ ਹੈ।
ਪੰਜਾਬ ਕਿਸ।